ਹਾਂਜੀ ਮੰਮੀ ਜੀ, ਕਿਹਦਾ ਫੋਨ ਸੀਗਾ? ਕਿਹੜੀਆਂ ਜ਼ਿੰਮੇਵਾਰੀਆਂ ਲਈ ਜਾਂਦੇ ਹੋ?
ਜੋਤੀ ਦਾ ਫੋਨ ਸੀਗਾ। ਜ਼ਿੰਮੇਵਾਰੀਆਂ ਮੈਂ ਕੀ ਲੈਣੀਆਂ ਨੇ? ਅਗਲੀ ਕਹਿੰਦੀ ਮੈਂ ਘਰੇ ਆਉਣਾ, ਉਹਦਾ ਵੀ ਦਿਲ ਕਰਦਾ ਵੀ ਇੱਥੇ ਆਵੇ ਉਹ। ਮੈਂ ਉਹਨੂੰ ਸਾਫ਼-ਸਾਫ਼ ਕਹਿਤਾ, ਤੂੰ ਆ ਜਾ ਉਰੇ, ਤੈਨੂੰ ਕੋਈ ਕੁਛ ਨਹੀਂ ਕਹਿੰਦਾ ਹੈਗਾ, ਮੈਂ ਆਪੇ ਦੇਖ ਲੂੰ, ਇਹ ਜ਼ਿੰਮੇਵਾਰੀ ਲੈਣੀ ਆ ਮੈਂ।
ਨਾ ਮੰਮੀ, ਚਾਰ ਤਾਂ ਦਿਨ ਉਹਨੂੰ ਹੋਏ ਆ ਗਈ ਨੂੰ ਹਲੇ, ਵਸ ਲੈਣ ਦੋ ਉਹਦਾ ਘਰੇ। ਤੀਜੇ ਦਿਨ ਤੁਸੀਂ ਉਹਨੂੰ ਫੋਨ ਕਰਕੇ ਸੱਦ ਲੈਂਦੇ ਹੋ।
ਤੂੰ ਨਾ ਆਪਣਾ ਕੰਮ ਕਰ। ਮੇਰੀ ਧੀ ਮੈਨੂੰ ਪਤਾ ਸਹੁਰੇ ਕਿੰਨੀ ਔਖੀ ਆ। ਅਗਲੀ ਦਾ ਵੀ ਦਿਲ ਕਰਦਾ ਪੇਕੇ ਆਉਣ ਨੂੰ, ਮੈਂ ਤਾਂ ਉਹਨੂੰ ਸੱਦੂੰਗੀ। ਮੈਂ ਉਹਨੂੰ ਕਿਹਾ 4 ਦਿਨ ਲਈ ਆ ਜਾ ਪੇਕੇ ਤੂੰ, ਕੋਈ ਨਹੀਂ।
ਮੰਮੀ, ਤੁਹਾਨੂੰ ਜਿੰਨਾ ਮਰਜ਼ੀ ਸਮਝਾ ਲਓ, ਤੁਹਾਡੇ ਤੇ ਕੋਈ ਫਰਕ ਨਹੀਂ ਪੈ ਸਕਦਾ। ਹੁਣ ਗਈ ਆ, ਉਹਨੂੰ ਫੇਰ ਬੁਲਾਣਾ, ਪਤਾ ਵੀ ਉਹ ਇੱਥੇ ਕੀ ਕੁਝ ਕਰਕੇ ਗਈ ਸੀਗੀ।
ਲੈ ਦੱਸ, ਮੇਰਾ ਮੁੰਡਾ ਹੀ ਵੱਸ ਦੇ ਵਿੱਚ ਨਹੀਂ ਹੈਗਾ, ਮੈਨੂੰ ਮੱਤਾਂ ਦਿੰਦਾ ਵਾ।
ਕਰੀ ਚੱਲੋ ਆਪਣੀਆਂ ਮਰਜ਼ੀਆਂ।
ਹੈਗਾ ਕੋਈ ਘਰੇ? ਮਨਦੀਪ? ਆਂਟੀ ਜੀ, ਸਤਿ ਸ਼੍ਰੀ ਅਕਾਲ।
ਆ ਜਾ, ਆ ਜਾ।
ਆਂਟੀ ਜੀ।
ਲੰਘਿਆ। ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਠੀਕ ਆ। ਹੋਰ ਆਂਟੀ ਜੀ, ਕਿਵੇਂ ਹੋ ਤੁਸੀਂ?
ਠੀਕ ਆ ਮੈਂ, ਤੂੰ ਸੁਣਾ?
ਬਸ ਠੀਕ ਆ। ਕੀ ਗੱਲ, ਅੱਜ ਕੱਲ ਤੁਸੀਂ ਘਰੋਂ ਬਾਹਰ ਹੀ ਨਹੀਂ ਨਿਕਲਦੇ?
ਬਾਹਰ ਕੀ ਨਿਕਲਣਾ, ਜਿਹੜੀ ਮਾਂ ਦਾ ਜਵਾਨ ਪੁੱਤ ਚਲਿਆ ਗਿਆ ਹੋਵੇ, ਦੱਸ ਉਹ ਬਾਹਰ ਨਿਕਲ ਕੇ ਕਰੂਗੀ ਵੀ ਕੀ?
ਲੈ ਰਿੰਪਲ, ਤੂੰ ਅੱਜ ਕਿਵੇਂ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਲੈ ਪਾਣੀ ਪੀ।
ਹੋਰ ਮਨਦੀਪ?
ਮਨਦੀਪ ਤਾਂ
ਮਨਦੀਪ ਹੁਣ ਘਰੇ ਕਿੱਥੇ, ਉਹ ਤਾਂ ਨੌਕਰੀਆਂ ਕਰਦੀ ਫਿਰਦੀ ਆ। ਨਾਲੇ ਪਤਾ ਤਾਂ ਹੈ ਤੈਨੂੰ, ਘਰ ਵਾਲਾ ਸਿਰ ਤੇ ਨਹੀਂ ਤੇ ਬਾਹਰ ਮੌਜਾਂ ਲੁੱਟਦੀ ਫਿਰਦੀ ਆ ਉਹ।
ਨਹੀਂ ਨਹੀਂ ਆਂਟੀ ਜੀ, ਕਿਉਂ ਤੁਸੀਂ ਮਨਦੀਪ ਬਾਰੇ ਇੰਨਾ ਗਲਤ ਬੋਲਦੇ ਹੋ? ਇੰਨੀ ਤਾਂ ਵਿਚਾਰੀ ਸਾਊ ਆ ਉਹ। ਕਿੰਨਾ ਉਹਦੇ ਨਾਲ ਗਲਤ ਹੋਇਆ। ਉਹਦੀ ਤਾਂ ਜਦੋਂ ਮਿਲਦੀ ਆ ਮੈਨੂੰ, ਉਹਦੀ ਕੁੜੀ ਤੇ ਬਹੁਤ ਤਰਸ ਆਉਂਦਾ। ਵਿਚਾਰੀ ਨਾਲ ਕੀ ਭਾਣਾ ਵਰਤਿਆ, ਰੱਬ ਨੇ ਉਹਦੇ ਨਾਲ ਕਿੰਨਾ ਗਲਤ ਕੀਤਾ।
ਕੀ ਕਰੀਏ ਰਿੰਪਲ, ਪਰ ਤੂੰ ਜਿੱਡੀ ਭੋਲੀ ਉਹਨੂੰ ਸਮਝਦੀ ਹੈ ਨਾ, ਓਡੀ ਭੋਲੀ ਵੀ ਨਹੀਂ ਹੈਗੀ। ਉਹ ਤਾਂ ਲੋਕਾਂ ਨੂੰ ਬਣ ਕੇ ਦਿਖਾਉਂਦੀ ਆ ਹਮਦਰਦੀ ਲੈਣ ਵਾਸਤੇ।
ਆਹੋ ਨਾ, ਤੂੰ ਉਹ ਕਹਾਵਤ ਨਹੀਂ ਸੁਣੀ ਹੈਗੀ, ਜਾਂ ਤਾਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ? ਮਨਦੀਪ ਦਾ ਉਹ ਹਾਲ ਆ। ਚੱਲ ਛੱਡ ਇਹਨਾਂ ਗੱਲਾਂ ਨੂੰ, ਤੂੰ ਐਂ ਕਰ ਬਬਲੀ, ਘੁੱਟ ਘੁੱਟ ਚਾਹ ਹੀ ਬਣਾ ਲਾ ਜਾ ਕੇ।
ਨਾ ਪਤਾ ਨਹੀਂ ਮਨਦੀਪ 'ਚ ਇਹਨਾਂ ਨੂੰ ਕੀ ਦਿਸਦਾ, ਸਾਰੇ ਭੋਲੀ ਭੋਲੀ ਕਹਿੰਦੇ ਆ, ਐਡੀ ਤਾਂ ਤੇਜ਼ ਆ ਉਹ।
ਹੋਰ ਆਂਟੀ ਜੀ, ਛੁੱਟੀਆਂ 'ਚ ਜੋਤੀ ਆਈ ਨਹੀਂ?
ਨਹੀਂ, ਮੈਂ ਤਾਂ ਬਥੇਰਾ ਕਿਹਾ ਉਹਨੂੰ ਵੀ ਆ ਜਾ, 4 ਦਿਨ ਲਾ ਜਾ, ਪਰ ਤੈਨੂੰ ਤਾਂ ਪਤਾ ਹੀ ਹੈ ਨਾ, ਜੇ ਹੁਣ ਅਗਲੀ ਦੇ ਸਹੁਰੇ ਛੱਡਣਗੇ ਤਾਂ ਹੀ ਅਗਲੀ ਆਊਗੀ ਉਰੇ।
ਸਾਡੇ ਵੀ ਇਹੀ ਹਾਲ ਆ। ਮੇਰੀ ਨਨਾਣ ਨੇ ਵੀ ਆਉਣਾ ਸੀ, ਉਹਦੀ ਸੱਸ ਮੰਜੇ ਤੇ ਪੈ ਗਈ, ਫਿਰ ਮੰਮੀ ਕਹਿੰਦੇ ਤੂੰ ਉੱਥੇ ਹੀ ਰਹਿ।
ਇਹੀ ਹਾਲ ਆ, ਕੀ ਕਰੀਏ ਹੁਣ? ਕੁੜੀਆਂ ਤਾਂ ਵਿਚਾਰੀਆਂ ਨਾ ਸਹੁਰਿਆਂ ਅੱਗੇ ਮਜਬੂਰ ਹੀ ਹੋ ਜਾਂਦੀਆਂ ਨੇ। ਸਾਡੀ ਵੀ ਮਜਬੂਰੀ ਆ, ਤਾਂ ਹੀ ਨਹੀਂ ਆ ਰਹੀ।
ਵੱਡੇ ਮੰਮਾ, ਮੈਂ ਸਿਮਰਨ ਘਰੇ ਖੇਲਣ ਜਾਵਾਂ?
ਖੇਡਣ ਜਾਣਾ? ਮੇਰੀ ਗੱਲ ਸੁਣ ਪੁੱਤ, ਖੇਡ ਬਾਅਦ ਚ ਲਈ, ਆ ਚਾਰ ਕੇ ਗਲਾਸ ਮਾਂਜ ਜਾ, ਫਿਰ ਮੈਂ ਦੱਸਦੀ ਆ ਖੇਡਣ ਜਾਣਾ ਕਿ ਨਹੀਂ। ਥੋੜੇ ਜਿਹੇ ਭਾਂਡੇ ਮਾਂਜ ਲੈ ਪੁੱਤ, ਚੱਲ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ। ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ। ਜਿੱਥੇ ਮਾਲਕ ਰੱਖਦਾ ਏ, ਰਹਿਣਾ ਪੈਂਦਾ।